PPTV ਦੇਖ ਰਹੇ ਸਭ ਪੰਜਾਬੀਆਂ ਨੂੰ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ। ਕਬੱਡੀ ਤੇ ਪੰਜਾਬ ਨੂੰ ਇੱਕ ਦੂਸਰੇ ਤੋਂ ਅਲੱਗ ਕਰਕੇ ਨਹੀਂ ਦੇਖਿਆ ਜਾ ਸਕਦਾ। ਕਬੱਡੀ ਪੰਜਾਬੀਆਂ ਦੀ ਮਾਂ ਖੇਡ ਹੈ, ਜਿਸ ਨੂੰ ਵੱਡੀ ਪੱਧਰ ਤੇ ਪੰਜਾਬ ਵਿੱਚ ਖੇਡਿਆ ਤੇ ਦੇਖਿਆ ਜਾਂਦਾ ਹੈ। ਕਬੱਡੀ ਪੰਜਾਬ ਦੀ ਮਿੱਟੀ ਨਾਲ ਜੁੜੀ ਹੋਈ ਖੇਡ ਹੈ। ਖੇਡ ਮੇਲਾ, ਦਰਸ਼ਕ, ਖਿਡਾਰੀ, ਅਖਾੜਾ ਜਾਂ ਗਰਾਊਂਡ ਸਭ ਕਬੱਡੀ ਦੀ ਰੂਹ ਨੇ। ਇੱਕ ਸਮਾਂ ਹੁੰਦਾ ਸੀ ਜਦੋਂ ਕਬੱਡੀ ਵਿੱਚ ਸਿਰਫ਼ ਛੋਟੀਆਂ-ਛੋਟੀਆਂ ਟਰਾਫੀਆਂ ਮਿਲਿਆ ਕਰਦੀਆਂ ਸਨ। ਕਿਸੇ ਵੱਡੇ ਟੂਰਨਾਮੈਂਟ ਵਿੱਚ ਹੀ ਖਿਡਾਰੀਆਂ ਨੂੰ ਘਿਓ ਦੇ ਪੀਪੇ ਇਨਾਮ ਵਜੋਂ ਮਿਲਦੇ ਸਨ। ਜਿਵੇਂ-ਜਿਵੇਂ ਪੰਜਾਬੀਆਂ ਨੇ ਹੋਰਨਾਂ ਦੇਸ਼ਾਂ ਵੱਲ ਪ੍ਰਵਾਸ ਕੀਤਾ, ਉਵੇਂ-ਉਵੇਂ ਹੀ ਕਬੱਡੀ ਵੀ ਜਹਾਜ਼ਾਂ ਤੇ ਸਵਾਰ ਹੋ ਕੇ ਵੱਖ-ਵੱਖ ਦੇਸ਼ਾਂ ਵੱਲ ਪ੍ਰਵਾਜ਼ ਕਰਨ ਲੱਗੀ। ਪ੍ਰਵਾਸੀ ਪੰਜਾਬੀ ਭਾਵੇਂ ਬਾਹਰਲੇ ਮੁਲਕਾਂ ਵਿੱਚ ਬਹੁਤ ਹੀ ਸਥਾਪਤ ਹੋ ਗਏ ਨੇ, ਪਰ ਉਹਨਾਂ ਦੀ ਰੂਹ ਸਦਾ ਪੰਜਾਬ ਨਾਲ ਜੁੜੀ ਰਹਿੰਦੀ ਹੈ। ਉਹਨਾਂ ਵਿੱਚ ਪੰਜਾਬ ਪ੍ਰਤੀ ਉਦਰੇਵਾਂ ਸਦਾ ਝਲਕਦਾ ਰਹਿੰਦਾ ਹੈ। ਉਸ ਉਦਰੇਵੇਂ ਨੂੰ ਘੱਟ ਕਰਨ ਵਾਸਤੇ ਪ੍ਰਵਾਸੀ ਪੰਜਾਬੀ ਵੱਖ-ਵੱਖ ਦੇਸ਼ਾਂ ਵਿੱਚ ਕਬੱਡੀ ਮੈਚ ਅਤੇ ਸੱਭਿਆਚਾਰਕ ਮੇਲੇ ਕਰਵਾਉਂਦੇ ਰਹਿੰਦੇ ਨੇ। ਅੱਜ ਕਬੱਡੀ America, Canada, New Zealand, Australia, England, ਭਾਵ ਕਿ ਦੁਨੀਆ ਦਾ ਕੋਈ ਵੀ ਅਜਿਹਾ ਦੇਸ਼ ਨਹੀਂ, ਭਾਵ ਕਿ ਦੁਨੀਆ ਦਾ ਕੋਈ ਵੀ ਅਜਿਹਾ ਦੇਸ਼ ਨਹੀਂ ਜਿੱਥੇ ਪੰਜਾਬੀ ਵਸਦੇ ਹੋਣ ਅਤੇ ਉੱਥੇ ਕਬੱਡੀ ਟੂਰਨਾਮੈਂਟ ਨਾ ਹੁੰਦੇ ਹੋਣ। ਕਬੱਡੀ ਨੇ ਬਹੁਤ ਸਾਰੇ ਖਿਡਾਰੀਆਂ ਨੂੰ ਕਰੋੜਪਤੀ ਬਣਾਇਆ ਹੈ। ਫਾਰਚੂਨਰਾਂ, ਟਰੈਕਟਰ, ਕੰਬਾਈਨਾਂ, ਮੋਟਰਸਾਈਕਲ, ਪਤਾ ਨਹੀਂ ਕੀ ਕੀ ਖਿਡਾਰੀਆਂ ਨੂੰ ਕਬੱਡੀ ਨੇ ਦਿੱਤਾ ਹੈ। ਖਿਡਾਰੀਆਂ ਦੇ ਨਾਲ-ਨਾਲ ਬਹੁਤ ਸਾਰੇ ਹੋਰ ਲੋਕਾਂ ਦੀ ਵੀ ਰੋਜੀ ਰੋਟੀ ਇਸ ਖੇਡ ਨਾਲ ਜੁੜੀ ਹੋਈ ਹੈ। ਬਹੁਤ ਸਾਰੇ ਕਲੱਬ, ਅਕੈਡਮੀਆਂ ਹੋਂਦ ਵਿੱਚ ਆ ਗਈਆਂ ਨੇ। ਜਿਵੇਂ-ਜਿਵੇਂ ਕਬੱਡੀ ਵਿੱਚ ਪੈਸੇ ਦਾ ਸ਼ੁਮਾਰ ਹੁੰਦਾ ਗਿਆ, ਉਵੇਂ-ਉਵੇਂ ਇਸ ਵਿੱਚ ਕਈ ਘਾਟਾਂ ਵੀ ਰੜਕਣ ਲੱਗ ਗਈਆਂ। ਹਰ ਕੋਈ ਇਸ ਖੇਡ ਉੱਪਰ ਕਬਜ਼ਾ ਕਰਨਾ ਚਾਹੁੰਦਾ ਹੈ। ਇੱਕ ਦੂਸਰੇ ਨੂੰ ਨੀਵਾਂ ਦਿਖਾਉਣ ਲਈ ਹਰ ਢੰਗ ਤਰੀਕਾ ਵਰਤਿਆ ਜਾ ਰਿਹਾ ਹੈ। ਪਿਛਲੇ ਕਈ ਸਾਲਾਂ ਵਿੱਚ ਅਸੀਂ ਦੇਖਿਆ ਹੈ ਕਿ ਕਬੱਡੀ ਮੈਚਾਂ ਦੌਰਾਨ ਝਗੜੇ, ਫਾਇਰਿੰਗ ਅਤੇ ਡਰ ਦਾ ਮਾਹੌਲ ਬਣਿਆ ਰਹਿੰਦਾ ਹੈ। ਕਬੱਡੀ ਸ਼ੇਰਾਂ ਦੀ ਖੇਡ ਹੈ। ਇਸ ਦੇ ਦੁਸ਼ਮਣ ਵੀ ਇਸ ਦੇ ਵਿੱਚੋਂ ਹੀ ਨੇ। ਕਬੱਡੀ ਵਿੱਚ ਹਿੰਸਾ ਦੀ ਸ਼ੁਰੂਆਤ ਸੰਦੀਪ ਨੰਗਲ ਅੰਬੀਆਂ ਦੇ ਕਤਲ ਦੇ ਨਾਲ ਹੁੰਦੀ ਹੈ। ਕਿਵੇਂ ਉਸ ਨੂੰ ਕਬੱਡੀ ਦੇ ਮੈਦਾਨ ਵਿੱਚ ਦਿਨ ਦਿਹਾੜੇ ਗੋਲੀਆਂ ਮਾਰ ਕੇ ਖਤਮ ਕਰ ਦਿੱਤਾ, ਇਹ ਕਬੱਡੀ ਜਗਤ ਲਈ ਕਿਸੇ ਕਾਲੇ ਦਿਨ ਤੋਂ ਘੱਟ ਨਹੀਂ ਸੀ। ਉਸ ਦੇ ਖਤਮ ਹੋਣ ਨਾਲ ਭਾਵੇਂ ਕਬੱਡੀ ਤਾਂ ਖਤਮ ਨਹੀਂ ਹੋਈ, ਪਰ ਉਸ ਦੇ ਪਰਿਵਾਰ ਅਤੇ ਛੋਟੇ-ਛੋਟੇ ਬੱਚਿਆਂ ਨੂੰ ਕਿੰਨ੍ਹਾਂ ਹਾਲਤਾਂ ਵਿੱਚੋਂ ਗੁਜ਼ਰਨਾ ਪਿਆ, ਇਸ ਦਾ ਅੰਦਾਜ਼ਾ ਸ਼ਾਇਦ ਹੀ ਕਿਸੇ ਨੂੰ ਹੋਵੇ। ਸੰਦੀਪ ਨੰਗਲ ਅੰਬੀਆਂ ਦੇ ਕਤਲ ਤੋਂ ਬਾਅਦ ਪੰਜਾਬ ਵਿੱਚ ਕਈ ਹੋਰ ਥਾਵਾਂ ਤੇ ਵੀ ਇਸ ਖੇਡ ਨਾਲ ਜੁੜੇ ਲੋਕਾਂ ਤੇ ਹਿੰਸਕ ਹਮਲੇ ਹੋਏ ਨੇ। ਇਹਨਾਂ ਘਟਨਾਵਾਂ ਨੇ ਪੂਰੇ ਖੇਡ ਜਗਤ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਸ ਤਰ੍ਹਾਂ ਦੀਆਂ ਘਟਨਾਵਾਂ ਸਿਰਫ ਪੰਜਾਬ ਵਿੱਚ ਹੀ ਨਹੀਂ, ਸਗੋਂ ਵਿਦੇਸ਼ਾਂ ਵਿੱਚ ਵੀ ਦੇਖਣ ਨੂੰ ਮਿਲ ਰਹੀਆਂ ਨੇ। ਇੰਗਲੈਂਡ ਦੇ ਇੱਕ ਖੇਡ ਮੈਦਾਨ ਵਿੱਚ ਹੋਏ ਝਗੜੇ ਤੋਂ ਸਾਰੇ ਪੰਜਾਬੀ ਚੰਗੀ ਤਰ੍ਹਾਂ ਵਾਕਫ ਨੇ। ਇਸ ਤਰ੍ਹਾਂ ਦੀਆਂ ਘਟਨਾਵਾਂ ਦਾ ਸਿਰਫ ਖਿਡਾਰੀਆਂ ਨੂੰ ਹੀ ਸਾਹਮਣਾ ਨਹੀਂ ਕਰਨਾ ਪੈਂਦਾ, ਸਗੋਂ ਇਸ ਨਾਲ ਜੁੜੇ ਪ੍ਰਮੋਟਰਾਂ ਨੂੰ ਵੀ ਬਹੁਤ ਡਰ ਵਾਲੇ ਮਾਹੌਲ ਵਿੱਚੋਂ ਗੁਜ਼ਰਨਾ ਪੈਂਦਾ ਹੈ। ਅਜੇ ਦੋ ਕੁ ਦਿਨ ਪਹਿਲਾਂ ਹੀ ਬੁਲਟ ਖੀਰਾਂਵਾਲ ਹੋਰੀਂ ਗਰਾਊਂਡ ਵਿੱਚ ਹੀ ਝਗੜ ਪਏ, ਜਿਸ ਕਾਰਨ ਸਾਰਾ ਟੂਰਨਾਮੈਂਟ ਖਰਾਬ ਹੋ ਗਿਆ। ਇੱਥੋਂ ਤੱਕ ਕਿ ਉਸ ਟੂਰਨਾਮੈਂਟ ਕਰਵਾਉਣ ਵਾਲੇ ਵੀਰ ਨੇ ਵੀ ਅੱਗੇ ਤੋਂ ਕਬੱਡੀ ਮੈਚ ਕਰਵਾਉਣ ਤੋਂ ਤੋਬਾ ਕਰ ਲਈ ਅਤੇ ਸਾਰੇ ਦਰਸ਼ਕਾਂ ਸਾਹਮਣੇ ਹੱਥ ਜੋੜ ਕੇ ਮਾਫ਼ੀ ਮੰਗੀ ਅਤੇ ਅੱਗੇ ਤੋਂ ਟੂਰਨਾਮੈਂਟ ਨਾ ਕਰਵਾਉਣ ਦੀ ਕਸਮ ਖਾਧੀ। ਇਹ ਸਾਰੇ ਪੰਜਾਬੀਆਂ ਲਈ, ਖਾਸ ਕਰਕੇ ਕਬੱਡੀ ਪ੍ਰੇਮੀਆਂ ਲਈ ਬਹੁਤ ਹੀ ਦੁਖੀ ਕਰਨ ਵਾਲੀ ਖਬਰ ਹੈ। ਖਿਡਾਰੀਆਂ ਨੂੰ ਵੀ ਦਰਸ਼ਕਾਂ ਦੀਆਂ ਭਾਵਨਾਵਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਅਤੇ ਕਿਸੇ ਕਿਸਮ ਦੇ ਵਾਦ ਵਿਵਾਦ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਕਿਸੇ ਕਿਸਮ ਦੇ ਝਗੜੇ ਨਾਲ ਕਬੱਡੀ ਦਾ ਮਾਣ ਸਤਿਕਾਰ ਨਹੀਂ ਬਣਦਾ ਅਤੇ ਖਿਡਾਰੀਆਂ ਨੂੰ ਚਾਹੁਣ ਵਾਲਿਆਂ ਨੂੰ ਦੁੱਖ ਪਹੁੰਚਦਾ ਹੈ। ਸਭ ਤੋਂ ਜ਼ਿਆਦਾ ਦੁੱਖ ਉਹਨਾਂ ਲੋਕਾਂ ਨੂੰ ਹੁੰਦਾ ਹੈ ਜੋ ਇਸ ਖੇਡ ਵਿੱਚ ਪੈਸਾ ਲਾਉਂਦੇ ਨੇ। ਇਸ ਝਗੜੇ ਵਾਲੀ ਸਿਆਹੀ ਅਜੇ ਸੁੱਕੀ ਹੀ ਨਹੀਂ ਸੀ ਕਿ ਸੋਹਾਣਾ ਮੋਹਾਲੀ ਕਬੱਡੀ ਕੱਪ ਤੇ ਵਾਪਰੀ ਘਟਨਾ ਨੇ ਖੇਡ ਪ੍ਰੇਮੀਆਂ ਨੂੰ ਹੋਰ ਵੀ ਜ਼ਿਆਦਾ ਦੁਖੀ ਕੀਤਾ ਹੈ। ਇਸ ਖੇਡ ਮੇਲੇ ਦੌਰਾਨ ਰਾਣਾ ਬਲਾਚੌਰੀਆ, ਜੋ ਇਸ ਖੇਡ ਨਾਲ ਲੰਮੇ ਸਮੇਂ ਤੋਂ ਜੁੜਿਆ ਹੋਇਆ ਸੀ, ਉਸ ਦਾ ਕਤਲ ਹੋ ਜਾਂਦਾ ਹੈ। 4 ਰੋਜ਼ਾ ਇਹ ਖੇਡ ਮੇਲਾ ਆਪਣੀ ਸਮਾਪਤੀ ਵੱਲ ਵਧ ਰਿਹਾ ਸੀ। ਸਿਰਫ ਫਾਈਨਲ ਮੈਚ ਹੀ ਖੇਡਿਆ ਜਾਣਾ ਬਾਕੀ ਸੀ ਕਿ ਚਾਰੇ ਪਾਸੇ ਰੌਲਾ ਪੈ ਜਾਂਦਾ ਹੈ। ਜਿਹੜੇ ਲੋਕ ਮਾਂ ਖੇਡ ਕਬੱਡੀ ਦਾ ਆਨੰਦ ਮਾਣਨ ਵਾਸਤੇ ਆਏ ਹੋਏ ਸਨ, ਉਹ ਜਾਨ ਬਚਾਉਣ ਲਈ ਇੱਧਰ-ਉੱਧਰ ਭੱਜਣ ਲੱਗੇ। ਜੇਕਰ ਕਬੱਡੀ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣਿਆ ਰਿਹਾ ਤਾਂ ਕੋਈ ਵੀ ਮਾਂ ਆਪਣੇ ਪੁੱਤਰ ਨੂੰ ਕਬੱਡੀ ਖੇਡਣ ਤੋਂ ਰੋਕੇਗੀ? ਦਰਸ਼ਕ ਤਾਂ ਮਿਲਣੇ ਹੀ ਨਹੀਂ। ਦੂਸਰੇ ਬੰਨੇ ਪ੍ਰਮੋਟਰ ਵਿਚਾਰੇ ਵੀ ਦੁਖੀ ਨੇ। ਕੁੱਲ ਮਿਲਾ ਕੇ ਇਸ ਤਰ੍ਹਾਂ ਦੇ ਮਾਹੌਲ ਵਿੱਚ ਕਬੱਡੀ ਤਰੱਕੀ ਨਹੀਂ ਕਰ ਸਕਦੀ। ਇਸ ਬਾਰੇ ਸਾਰੇ ਸੁਹਿਰਦ ਪੰਜਾਬੀਆਂ ਨੂੰ ਸੋਚਣ ਦੀ ਲੋੜ ਹੈ। ਜੇ ਪੰਜਾਬੀ ਅੱਜ ਨਹੀਂ ਬੋਲੇ ਤਾਂ ਸ਼ਾਇਦ ਦੇਰ ਹੋ ਜਾਵੇਗੀ। ਜਿੱਥੇ ਖੇਡ ਦੀ ਭਾਵਨਾ ਖਤਮ ਹੋ ਜਾਂਦੀ ਹੈ, ਉੱਥੇ ਹਿੰਸਾ ਹੁੰਦੀ ਹੈ। ਬਿਨਾਂ ਸ਼ੱਕ ਕਬੱਡੀ ਯੋਧਿਆਂ ਬਹਾਦਰਾਂ ਦੀ ਖੇਡ ਹੈ। ਹਿੰਸਾ, ਦੁਸ਼ਮਣੀਆਂ ਇਸ ਖੇਡ ਦੇ ਦੁਸ਼ਮਣ ਨੇ। ਆਓ ਸਾਰੇ ਪੰਜਾਬੀ ਰਲ ਕੇ ਇਸ ਖੇਡ ਨੂੰ ਬਚਾਈਏ ਤਾਂ ਕਿ ਖੇਡ ਮੈਦਾਨ ਫਿਰ ਖੁਸ਼ੀਆਂ ਦੇ ਮੈਦਾਨ ਬਣ ਸਕਣ।
ਸਾਡੀ ਇਹ ਵਿਚਾਰ ਚਰਚਾ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਜ਼ਰੂਰ ਦੇਣੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਹੋ ਸਕੇ ਤਾਂ ਲਾਈਕ ਸ਼ੇਅਰ ਵੀ ਕਰਨਾ, ਤਾਂ ਕਿ ਸਾਡਾ ਹੌਸਲਾ ਬਣਿਆ ਰਹੇ। ਸਾਡੀ ਇੱਕੋ ਖਾਹਿਸ਼ ਹੈ ਕਿ ਕਬੱਡੀ ਜਿੱਥੇ ਵੀ ਖੇਡੀ ਜਾਵੇ ਤਾਂ ਅਖਾੜਾ ਅਮਨ ਦਾ ਮੈਦਾਨ ਹੋਣਾ ਚਾਹੀਦਾ ਹੈ, ਲੜਾਈ ਦਾ ਨਹੀਂ। ਜਿਉਂਦੇ ਵਸਦੇ ਰਹੋ ਪੰਜਾਬੀਓ।